ਗੁਰਮੁਖ ਪਿਆਰਿਓ, ਕਈ ਵਾਰੀ ਸਾਡੇ ਮਨ ਦੇ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਆ। ਕਈ ਵਾਰੀ ਇਹ ਵੀ ਸਵਾਲ ਪੈਦਾ ਹੋ ਜਾਂਦਾ ਕਿ ਬਿਨਾਂ ਨਹਾਤੇ ਪਾਠ ਕਰਨ ਦੇ ਨਾਲ ਪਾਪ ਲੱਗਦਾ, ਜਿੰਨੀ ਵਾਰੀ ਪਾਠ ਕਰਨਾ ਕਿ ਉਤਨੀ ਵਾਰ ਇਸ਼ਨਾਨ ਕਰਨਾ ਚਾਹੀਦਾ ਹੈ। ਆਓ ਪਹਿਲਾਂ ਥੋੜ੍ਹੀ ਮਰਿਆਦਾ ਸਮਝ ਲਈਏ, ਕਿਉਂਕਿ ਮਹਾਂਪੁਰਖਾਂ ਨੇ ਬਹੁਤ ਸਾਰੀ ਮਰਿਆਦਾ ਸਾਨੂੰ ਦੱਸੀ ਆ, ਜਿਹਨੂੰ ਜੇ ਅਸੀਂ ਜੀਵਨ ਵਿੱਚ ਲੈ ਕੇ ਆਈਏ ਖੁਸ਼ੀਆਂ ਮਿਲਦੀਆਂ ਨੇ। ਦੇਖੋ, ਇੱਕ ਧਾਰਨਾ ਤਾਂ ਇਹ ਵੀ ਹੈ ਸਿੱਖਾਂ ਦੇ ਵਿੱਚ ਕਿ ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆ ਬੈਠ ਕੇ ਪਾਠ ਕਰਨਾ ਜਾਂ ਸੈਂਚੀ ਸਾਹਿਬ ਤੋਂ ਪਾਠ ਕਰਨਾ ਹੈ, ਪੋਥੀ ਸਾਹਿਬ ਤੋਂ, ਉਦੋਂ ਜੇ ਅਸੀਂ ਸਰੀਰਕ ਕਿਰਿਆ ਕੋਈ ਕੀਤੀ ਆ, ਜੇ ਅਸੀਂ ਵਾਸ਼ਰੂਮ ਗਏ ਹਾਂ, ਜੇ ਅਸੀਂ ਪਖਾਨਾ ਗਏ ਹਾਂ, ਤਾਂ ਉਸ ਸਮੇਂ ਦੁਬਾਰਾ ਤਾਬਿਆ 'ਤੇ ਬੈਠਣ ਤੋਂ ਪਹਿਲਾਂ ਜਾਂ ਦੁਬਾਰਾ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਨਹਾਉਣਾ ਚਾਹੀਦਾ ਹੈ, ਇਹ ਜ਼ਰੂਰੀ ਹੈ। ਪਰ ਕਈ ਤੇ ਸਿੱਖ ਇਹ ਵੀ ਆਖਦੇ ਆ ਕਿ ਕੇਸੀ ਇਸ਼ਨਾਨ ਕਰਕੇ ਬੈਠਣਾ ਚਾਹੀਦਾ ਹੈ। ਜੇਕਰ ਅਸੀਂ ਵਾਸ਼ਰੂਮ ਗਏ ਹਾਂ, ਟੋਇਲਟ ਗਏ ਹਾਂ, ਉਸ ਤੋਂ ਬਾਅਦ ਸਰੀਰ ਕਰਕੇ ਜੇ ਨਹਾਉਂਦੇ ਨਹੀਂ, ਕੇਸੀ ਇਸ਼ਨਾਨ ਕਰਦੇ ਨਹੀਂ, ਬਹੁਤ ਵੱਡਾ ਪਾਪ ਲੱਗਦਾ ਹੈ। ਇਸ ਗੱਲ ਦਾ ਬਹੁਤ ਜ਼ਿਆਦਾ ਪ੍ਰਚਾਰ ਹੋਇਆ, ਜਿਸ ਕਰਕੇ ਸਿੱਖਾਂ ਦੇ ਮਨ ਵਿੱਚ ਇਹ ਗੱਲ ਆਈ ਆ ਵੀ ਇਹ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਹੁਣ ਸਤਿਗੁਰੂ ਮਹਾਰਾਜ ਦੀ ਬਾਣੀ ਦਾ ਬਚਨ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਇਸ ਸ਼ਬਦ ਦੇ ਅੰਦਰ ਮਹਾਰਾਜ ਸਮਝਾਉਂਦੇ ਆ ਕਿ ਗੁਰੂ ਦੇ ਸਿੱਖ ਦਾ ਨੇਮ ਕੀ ਹੋਣਾ ਚਾਹੀਦਾ, ਉਹਦੀ ਸਮਾਂ ਸਾਰਣੀ ਕੀ ਹੋਣੀ ਚਾਹੀਦੀ ਆ। ਉਹ ਅੰਮ੍ਰਿਤ ਵੇਲੇ ਉੱਠੇ, ਆਲਸ ਤਿਆਗੇ, ਸਰੀਰ ਦੀ ਜਿਹੜੀ ਸੁਸਤੀ ਆ ਉਹਨੂੰ ਤਿਆਗ ਦੇਵੇ। ਉਸ ਤੋਂ ਬਾਅਦ ਦੋਵੇਂ ਹੱਥ ਜੋੜ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਕੇ ਫਿਰ ਸਰੀਰ ਦੀ ਜਿਹੜੀ ਸਫਾਈ ਹੁੰਦੀ ਆ, ਕਿਰਿਆ ਹੁੰਦੀ, ਉਹਨੂੰ ਕਰਨਾ ਕਰੇ। ਸਰੀਰਕ ਤੌਰ 'ਤੇ ਨਹਾ ਕੇ ਸਰੀਰ ਦੀ ਸੁਸਤੀ ਦੂਰ ਕਰੇ। ਫਿਰ ਇਸ਼ਨਾਨ ਕਰਨ ਤੋਂ ਬਾਅਦ ਸੁਰਤ ਸੰਭਾਲ ਕੇ ਮਨ ਨੂੰ ਇਕਾਗਰ ਕਰਕੇ ਨਾਮ ਜਪੇ ਤੇ ਨਾਮ ਰੂਪੀ ਸਰੋਵਰ ਵਿੱਚ ਚੁੱਭੀ ਲਾਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਇਸੇ ਤਰ੍ਹਾਂ ਹੀ ਬਾਣੀ ਵਿੱਚ ਫਰਮਾਉਂਦੇ ਆ, ਉਠ ਇਸ਼ਨਾਨ ਕਰੋ ਪ੍ਰਭਾਤੇ ਸੋਏ ਹਰਿ ਆਰਾਧੇ। ਮਹਾਰਾਜ ਕਹਿੰਦੇ ਆ, ਭਾਈ ਪ੍ਰਭਾਤ ਵੇਲਾ ਹੋ ਗਿਆ, ਅੰਮ੍ਰਿਤ ਵੇਲਾ ਹੋ ਗਿਆ, ਤੂੰ ਸਿੱਖਾ ਜਾਗ, ਸੁਸਤੀ ਨੂੰ ਲਾਹੁਣ ਵਾਸਤੇ, ਆਲਸ ਤਿਆਗਣ ਵਾਸਤੇ ਸਰੀਰ ਦਾ ਇਸ਼ਨਾਨ ਕਰ, ਅਕਾਲ ਪੁਰਖ ਨੂੰ ਅਰਾਧਨਾ ਕਰ। ਸੰਗਤ ਜੀ, ਗੁਰਬਾਣੀ ਰੂਪੀ ਪ੍ਰਮਾਣ ਆਪ ਜੀ ਦੇ ਸਾਹਮਣੇ ਆਪ ਜੀ ਨੂੰ ਸਰਵਣ ਕਰਵਾਏ ਆ। ਗੁਰੂ ਸਾਹਿਬ ਜੀ ਨੇ ਸਾਨੂੰ ਸਰੀਰ ਕਰਕੇ ਨਹਾਉਣ ਤੋਂ ਮਨਾਹੀ ਨਹੀਂ ਕੀਤੀ। ਜਿੱਥੇ ਸਫਾਈ ਆ ਉੱਥੇ ਖੁਦਾਈ ਆ।
ਹੁਣ ਕੁਝ ਲੋਕ ਜਿਹੜੇ ਆ, ਜੇ ਇਹ ਕਹਿ ਦੇਣਗੇ ਸਾਡਾ ਮਨ ਸਾਫ਼ ਆ ਜੀ, ਸਾਨੂੰ ਨਹਾਉਣ ਦੀ ਕੀ ਲੋੜ ਆ, ਉਹਨਾਂ ਦੇ ਸਰੀਰ ਵਿੱਚ ਬਦਬੂ ਪੈਦਾ ਹੋ ਜਾਵੇਗੀ। ਸਰੀਰ ਦੀ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਪਰ ਪਰਮਾਤਮਾ ਦੇ ਨਾਮ ਤੋਂ ਜ਼ਿਆਦਾ ਜ਼ਰੂਰੀ ਜਦੋਂ ਨਹਾਉਣਾ ਹੋ ਜਾਵੇ, ਇਹ ਵਹਿਮ ਹੀ ਪੈਦਾ ਹੋ ਜਾਵੇ ਗੱਲ ਗੱਲ 'ਤੇ ਨਹਾਉਣਾ, ਗੱਲ ਗੱਲ 'ਤੇ ਨਹਾਉਣਾ, ਤਾਂ ਇਹ ਵੀ ਭਾਈ ਜ਼ਰੂਰੀ ਆ ਸਮਝਣ ਦੀ ਗੱਲ। ਕਿਉਂਕਿ ਸਿੱਖ ਰਹਿਤ ਮਰਿਆਦਾ ਦੇ ਵਿੱਚ ਜੋ ਗੱਲਾਂ ਲਿਖੀਆਂ ਨੇ ਉਹਨਾਂ ਨੂੰ ਸਮਝਣਾ ਬੜਾ ਜ਼ਰੂਰੀ ਆ। ਗੁਰਬਾਣੀ ਦਾ ਅਦਬ, ਗੁਟਕਾ ਸਾਹਿਬ ਦਾ ਅਦਬ, ਬਾਣੀ ਦਾ ਅਦਬ ਬੜਾ ਜ਼ਰੂਰੀ ਆ। ਸਰੀਰਕ ਕਿਰਿਆ ਕਰਨ ਤੋਂ ਬਾਅਦ ਇਸ਼ਨਾਨ ਕਰਨਾ ਲਾਜ਼ਮੀ ਹੈ, ਪਰ ਇਹਨਾਂ ਵਹਿਮਾਂ ਭਰਮਾਂ 'ਚ ਹੀ ਫਸ ਕੇ ਰਹਿ ਜਾਣਾ ਅਤੇ ਨਾਮ ਨਾ ਜਪ ਪਾਉਣਾ, ਇਹ ਵੀ ਚੰਗੀ ਗੱਲ ਨਹੀਂ ਹੈ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਹੈ, ਉਹਨੂੰ ਪੜ੍ਹ ਕੇ ਦੇਖੋ। ਉਹਦੇ ਵਿੱਚ ਕਿਤੇ ਵੀ ਸਾਧ ਸੰਗਤ ਜੀ ਅਜਿਹਾ ਨਹੀਂ ਲਿਖਿਆ ਮਿਲਦਾ ਕਿ ਸਿੱਖ ਜਿੰਨੀ ਵਾਰ ਸਰੀਰਕ ਕਿਰਿਆ ਕਰੇਗਾ ਉਨੀ ਵਾਰ ਹੀ ਨਹਾਵੇਗਾ। ਦੇਖੋ, ਸਵੇਰੇ ਆਪਾਂ ਇਸ਼ਨਾਨ ਕਰਦੇ ਹਾਂ, ਸ਼ਾਮੀ ਕਰਦੇ ਹਾਂ, ਅਤੇ ਭਾਈ ਜੇ ਦੁਪਹਿਰ ਵੇਲੇ ਨਾਮ ਜਪਣਾ ਹੋਵੇ ਕੋਈ, ਉਸ ਵਕਤ ਵੀ ਇਸ਼ਨਾਨ ਕਰਨ ਦੀ ਲੋੜ ਆ? ਨਹੀਂ ਭਾਈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸਿੱਖ ਇਤਿਹਾਸ ਅਤੇ ਗੁਰ ਇਤਿਹਾਸ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਮਿਲਦਾ ਹੈ। ਇਸ਼ਨਾਨ ਕਰਨਾ ਪੁਰਾਣੇ ਸਮਿਆਂ ਵਿੱਚ ਬਹੁਤ ਮੁਸ਼ਕਲ ਹੁੰਦਾ ਸੀਗਾ। ਅੱਜ ਕੱਲ੍ਹ ਤਾਂ ਹਰ ਘਰ ਦੇ ਵਿੱਚ ਬਾਥਰੂਮ ਬਣੇ ਹੋਏ ਆ, ਕਈਆਂ ਦੇ ਤਾਂ ਕਮਰਿਆਂ ਦੇ ਨਾਲ ਅਟੈਚ ਬਾਥਰੂਮ ਬਣੇ ਹੋਏ ਆ। ਇੱਕ ਮਿੰਟ ਵਿੱਚ ਬੰਦਾ ਟੂਟੀ ਖੋਲ੍ਹਦਾ, ਨਹਾ ਲੈਂਦਾ। ਉਹਨਾਂ ਸਮਿਆਂ 'ਚ ਇੰਨਾ ਪਾਣੀ ਸੌਖਾ ਨਹੀਂ ਸੀ ਮਿਲਦਾ ਹੁੰਦਾ। ਕਈ ਵਾਰੀ ਪਿੰਡਾਂ ਦੇ ਪਿੰਡ ਲੰਘ ਜਾਣਾ, ਫਿਰ ਜਾ ਕੇ ਕਿਤੇ ਕੋਈ ਖੂਹ ਨਜ਼ਰ ਆਉਂਦਾ ਹੁੰਦਾ ਸੀ। ਕਈ ਵਾਰੀ ਉਜਾੜ ਹੀ ਆਈ ਜਾਂਦੀ ਸੀ। ਅੱਜ ਵਾਂਗ ਸੌਖਾ ਨਹੀਂ ਸੀ ਕੰਮ। ਮੈਨੂੰ ਲੱਗਦਾ ਹੈ ਕਿ ਆਪਾਂ ਜਿੰਨਾ ਸੌਖਾ ਹੋ ਗਿਆ, ਆਲਸੀ ਆਪਾਂ ਵੱਧ ਹੋ ਗਏ। ਤਾਂ ਕਰਕੇ ਗੁਰੂ ਸਾਹਿਬ ਦੀ ਬਾਣੀ ਵਿੱਚ ਜਿੱਥੇ ਸਰੀਰ ਦੇ ਇਸ਼ਨਾਨ ਦੀ ਗੱਲ ਆ, ਉੱਥੇ ਮਨ ਦੇ ਇਸ਼ਨਾਨ ਦੀ ਵੀ ਗੱਲ ਹੈ। ਧਰਮ ਦਾ ਜਿਹੜਾ ਅਸਲ ਮੰਤਵ ਹੈ ਉਹ ਆ ਮਨ ਦਾ ਇਸ਼ਨਾਨ। ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਹੜੀ ਪਾਪਾਂ ਨਾਲ ਭਰੀ ਹੋਈ ਮੱਤ ਆ, ਉਹ ਕਿਵੇਂ ਸਾਫ਼ ਹੋਵੇਗੀ? ਉਹ ਹੋਵੇਗੀ ਜੀ ਨਾਮ ਦੇ ਨਾਲ। ਜੇ ਹੱਥ ਪੈਰ ਲਿਬੜ ਜਾਣ, ਪਾਣੀ ਨਾਲ ਆਪਾਂ ਸਾਫ਼ ਕਰਦੇ ਹਾਂ। ਕੋਈ ਬਸਤਰ ਪਲੀਤ ਹੋ ਜਾਵੇ, ਮੈਲਾ ਹੋ ਜਾਵੇ, ਉਹਨੂੰ ਸਾਬਣ ਨਾਲ ਧੋ ਦਿੰਦੇ ਹਾਂ। ਪਰ ਮਨ ਜਿਹੜਾ ਮੈਲਾ ਹੈ, ਕਿਵੇਂ ਧੋਤਾ ਜਾਏ? ਮੱਤ ਕਿਵੇਂ ਧੋਤੀ ਜਾਵੇਗੀ ਜੀ? ਉਹ ਨਾਮ ਦੇ ਰੰਗ ਨਾਲ ਹੀ ਧੋਤੀ ਜਾਣੀ ਹੈ। ਜਦੋਂ ਸਾਡਾ ਮਨ ਪਾਪਾਂ ਨਾਲ ਭਰਿਆ ਹੋਊਗਾ, ਤਾਂ ਤੁਸੀਂ ਇਹ ਗੱਲ ਦਾ ਖਿਆਲ ਕਰਨਾ ਵੀ ਮਨ ਜਿਹੜਾ ਹੈ ਪਾਪਾਂ ਨਾਲ ਭਰਿਆ, ਮਨ ਜਿਹੜਾ ਦੂਜੇ ਦਾ ਬੁਰਾ ਸੋਚਦਾ, ਮਨ ਜਿਹੜਾ ਇਹਦੇ ਵਿੱਚ ਈਰਖਾ, ਇਹਦਾ ਇਸ਼ਨਾਨ ਕਰਾਈਏ। ਤਾਂ ਥੋੜ੍ਹਾ ਜਿਹਾ ਆਪਾਂ ਇੱਧਰ ਵੀ ਧਿਆਨ ਦੇ ਲਈਏ, ਇਹ ਨਾ ਹੋਵੇ ਕਿ ਸਰੀਰ ਦਾ ਇਸ਼ਨਾਨ ਕਰਵਾ ਕਰਵਾ ਕੇ ਮਨ ਨੂੰ ਨਹਾਉਣਾ ਹੀ ਭੁੱਲ ਜਾਈਏ। ਇਸ ਤਰ੍ਹਾਂ ਨਹੀਂ ਜੀ ਹੋਣਾ ਚਾਹੀਦਾ। ਕਿਤੇ ਕਿਤੇ ਸਤਿਗੁਰੂ ਮਹਾਰਾਜ ਕਹਿ ਰਹੇ, ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਤੁਹਾਡੇ ਅੰਦਰ ਹੀ ਤੀਰਥ ਹੈ, ਅੰਤਰਗਤ ਤੀਰਥ ਮਲ ਨਾਓ।
ਉਹ ਤੀਰਥ ਤੁਹਾਡੇ ਅੰਦਰ ਆ। ਜੇ ਤੁਸੀਂ ਤੀਰਥਾਂ 'ਤੇ ਜਾਣਾ ਚਾਹੁੰਦੇ ਹੋ, ਨਾਮ ਤੋਂ ਵੱਡਾ ਕੋਈ ਤੀਰਥ ਨਹੀਂ ਹੋ ਸਕਦਾ, ਕਿਉਂਕਿ ਲੋਕ ਪੁਰਾਤਨ ਸਮੇਂ ਵਿੱਚ ਤੀਰਥਾਂ 'ਤੇ ਜਾ ਕੇ ਕਈ ਅਠਾਹਠ ਤੀਰਥਾਂ ਨੂੰ ਕਹਿੰਦੇ ਹੁੰਦੇ ਸੀ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਕਈ ਕਹਿੰਦੇ ਸੀ ਅਠਾਹਠ ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰਾਂਗੇ, ਫਲ ਮਿਲ ਜੂਗਾ। ਨਹੀਂ ਭਾਈ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇੱਕ ਵਾਰ ਹੋਇਆ ਵੀ ਇੰਝ ਸੀਗਾ, ਬਾਬਾ ਫਰੀਦ ਜੀ ਦੇ ਸਮੇਂ ਦੀ ਗੱਲ ਆ। ਉਹਨਾਂ ਦੇ ਚੇਲੇ ਕਹਿਣ ਲੱਗੇ, ਬਾਬਾ ਜੀ ਅਸੀਂ ਗੰਗਾ ਨਹਾਉਣ ਜਾਣਾ ਚਾਹੁੰਦੇ ਹਾਂ। ਵਾਰ-ਵਾਰ ਉਹਨਾਂ ਨੇ ਜ਼ਿਕਰ ਕੀਤਾ, ਬਾਬਾ ਜੀ ਨੇ ਬਥੇਰਾ ਸਮਝਾਇਆ, ਭਾਈ ਇੱਥੇ ਹੀ ਜਪ ਲਓ ਨਾਮ, ਬਹਿ ਕੇ ਬੰਦਗੀ ਕਰ ਲਓ, ਪਰ ਮੰਨੇ ਨਹੀਂ। ਬਾਬਾ ਜੀ ਨੇ ਇੱਕ ਤੂੰਬੜੀ ਦਿੱਤੀ। ਉਹ ਤੂੰਬੜੀ ਜਿਹੜੀ ਹੁੰਦੀ ਆ, ਜ਼ਹਿਰ ਵਰਗੀ ਕੌੜੀ ਹੁੰਦੀ ਆ। ਉਹਨੂੰ ਜਦੋਂ ਆਪਾਂ ਜਿੰਨਾ ਮਰਜ਼ੀ ਬਾਹਰੋਂ ਧੋ ਲਈਏ, ਅੰਦਰੋਂ ਜ਼ਹਿਰ ਹੀ ਰਹਿੰਦੀ ਆ। ਤਾਂ ਕਰਕੇ ਬਾਬਾ ਜੀ ਨੇ ਦਿੱਤੀ, ਭਾਈ ਜਿੱਥੇ ਜਿੱਥੇ ਜਾਓ ਇਹਦਾ ਇਸ਼ਨਾਨ ਕਰਕੇ ਲੈ ਆਇਓ। ਉਹਨਾਂ ਨੇ ਜਦੋਂ ਗਏ ਅਤੇ ਸਾਰੇ ਪਾਸੇ ਉਹਦਾ ਇਸ਼ਨਾਨ ਕਰਵਾਇਆ, ਅਤੇ ਜਦੋਂ ਵਾਪਸ ਆ ਗਏ ਕਈ ਦਿਨਾਂ ਬਾਅਦ ਵੀ ਬਾਬਾ ਜੀ ਜਾ ਆਏ ਹਾਂ, ਆਹ ਤੂੰਬੜੀ ਨੂੰ ਵੀ ਇਸ਼ਨਾਨ ਕਰਵਾ ਲਿਆ। ਬਾਬਾ ਜੀ ਨੇ ਉਹਦੀ ਚਟਨੀ ਕੁੱਟ ਕੇ ਉਹਨਾਂ ਨੂੰ ਜਦੋਂ ਛਕਾਈ ਪ੍ਰਸ਼ਾਦੇ ਨਾਲ, ਅਤੇ ਉਹਨਾਂ ਨੇ ਆਖਿਆ ਇੰਨਾ ਕੌੜਾ। ਉਦੋਂ ਫਿਰ ਬਾਬਾ ਜੀ ਨੇ ਆਖਿਆ ਸੀ, ਬਾਹਰ ਧੋਤੀ ਤੂੰਬੜੀ ਅੰਦਰ ਵੈਸਨ ਕੋਰ। ਬਾਣੀ 'ਚ ਵੀ ਜ਼ਿਕਰ ਆਉਂਦਾ ਹੈ, ਸਾਧ ਭਲੇ ਅਨਨਾਤਿਆਂ ਚੋਰ ਸੇ ਚੋਰਾਂ ਚੋਰ। ਕਹਿਣ ਦਾ ਭਾਵ ਇਹ ਆ ਵੀ ਕਈ ਵਾਰੀ ਆਪਾਂ ਤੂੰਬੀ ਵਾਂਗ ਬਾਹਰੋਂ ਦੇਹ ਤਾਂ ਧੋ ਲੈਂਦੇ ਹਾਂ, ਅੰਦਰੋਂ ਵਿਕਾਰ ਨਹੀਂ ਨਿਕਲਦੇ। ਵਿਦਵਾਨਾਂ ਨੇ ਕਈ ਪ੍ਰਕਾਰ ਦੇ ਇਸ਼ਨਾਨ ਮੰਨੇ ਆ। ਗਲ ਤੱਕ ਸਰੀਰ ਦਾ ਇਸ਼ਨਾਨ, ਕੇਸੀ ਇਸ਼ਨਾਨ, ਸਣੇ ਕੱਪੜੀ ਇਸ਼ਨਾਨ, ਮਿੱਟੀ ਨਾਲ ਸਰੀਰ ਨੂੰ ਮਾਂਜ ਕੇ ਇਸ਼ਨਾਨ, ਨੇਤੀ ਧੋਤੀ ਦਾ ਇਸ਼ਨਾਨ, ਇਹ ਬਾਹਰੀ ਇਸ਼ਨਾਨ ਨੇ। ਅਸਲ ਇਸ਼ਨਾਨ ਤਾਂ ਮਨ ਦਾ ਹੈ ਜੀ। ਮਨ ਦਾ ਇਸ਼ਨਾਨ ਬਹੁਤ ਜ਼ਿਆਦਾ ਜ਼ਰੂਰੀ ਆ, ਜੋ ਬਾਬਾ ਨਾਨਕ ਜੀ ਨੇ ਦੱਸਿਆ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਹਾਤਿਆਂ ਦੋਏ ਪਾ ਚੜੀਏ ਸੋ ਹੋਰ। ਤਾਂ ਅਸਲ ਖੇਡ ਮਨ ਦੀ ਆ ਜੀ। ਤੇ ਜੇ ਪਾਣੀ ਨਾਲ ਹੀ ਬੰਦਾ ਪਵਿੱਤਰ ਹੁੰਦਾ ਹੋਵੇ, ਸਭ ਤੋਂ ਪਵਿੱਤਰ ਡੱਡੂ ਤੇ ਮੱਛੀਆਂ ਹੋਣ ਜਿਹੜੇ ਪਾਣੀ ਵਿੱਚ ਹੀ ਰਹਿੰਦੇ ਆ। ਗੰਗ ਨਹਾਏ ਜੋ ਨਰ ਤਰਹਿ, ਮੇਂਢਕ ਕਿਉ ਨਾ ਤਰਹਿ ਜਿਨ ਕੇ ਗੰਗਾ ਮੇ ਘਰ ਹੈ। ਸੰਖ ਵਜਾਏ ਜੋ ਨਰ ਤਰਹਿ, ਗਧੇ ਕਿਉ ਨਾ ਤਰਹਿ ਜਿਨ ਕੇ ਸੰਖ ਜੈਸੇ ਸੁਰ ਹੈ। ਤੇ ਇੱਥੇ ਇੱਕ ਗੱਲ ਹੋਰ ਦੱਸਣੀ ਜ਼ਰੂਰੀ ਆ, ਕਈ ਵਾਰੀ ਕਈ ਬਜ਼ੁਰਗ ਸਰੀਰ ਹੁੰਦੇ ਆ, ਉਹ ਵਾਰ-ਵਾਰ ਇਸ਼ਨਾਨ ਨਹੀਂ ਕਰ ਸਕਦੇ, ਇੱਕੋ ਵਾਰ ਹੀ ਉਹਨਾਂ ਨੂੰ ਇਸ਼ਨਾਨ ਕਰਵਾਇਆ ਜਾ ਸਕਦਾ ਹੈ। ਜਾਂ ਕਈ ਅਪਾਹਜ ਹੁੰਦੇ ਆ, ਫਿਰ ਕੀ ਉਹ ਪਾਠ ਨਾ ਕਰਨ? ਨਹੀਂ ਭਾਈ, ਪਾਠ ਤਾਂ ਕਰਨਾ ਬੜਾ ਜ਼ਰੂਰੀ ਹੈ। ਜਿਹੜੇ ਸਰੀਰ ਜਵਾਨੀ 'ਚ ਆ, ਤਾਜ਼ਗੀ ਆ, ਉਮੰਗ ਆ, ਉਹ ਇਸ਼ਨਾਨ ਕਰਨ ਵਿੱਚ ਢਿੱਲ ਨਾ ਕਰਨ। ਪਰ ਜੇ ਕੋਈ ਰੋਗੀ ਆ ਅਤੇ ਜੇ ਉਹ ਵਹਿਮ ਕਰੇ ਵੀ ਮੈਂ ਠੀਕ ਜਦੋਂ ਹੋਵਾਂਗਾ ਇਸ਼ਨਾਨ ਕਰਕੇ ਪਾਠ ਕਰਾਂਗਾ, ਨਹੀਂ ਭਾਈ, ਉਹ ਕਰ ਸਕਦਾ ਹੈ ਪਾਠ।
ਉਹ ਜਾਪ ਕਰ ਸਕਦਾ ਹੈ। ਕੀ ਪਤਾ ਬਾਣੀ ਪੜ੍ਹਨ ਨਾਲ ਹੀ ਉਹਦਾ ਰੋਗ ਠੀਕ ਹੋ ਜਾਵੇ। ਤਾਂ ਕਰਕੇ ਕੁਝ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਕੁਝ ਵਿਦਵਾਨਾਂ ਨੇ ਕਰਮਕਾਂਡ ਵੀ ਮੰਨ ਲਿਆ ਹੈ। ਤਾਂ ਕਰਕੇ ਕਈ ਦੇਸ਼ ਆ, ਉੱਥੋਂ ਦਾ ਹਿਸਾਬ ਕਿਤਾਬ ਕੁਝ ਹੋਰ ਹੈ। ਉੱਥੇ ਜਿਹੜਾ ਟੈਂਪਰੇਚਰ ਆ ਬਹੁਤ ਘੱਟ ਜਾਂਦਾ ਵਿਦੇਸ਼ਾਂ ਵਿੱਚ, ਕਈ ਇਹੋ ਜਿਹੇ ਜਿੱਥੇ ਤਾਪਮਾਨ ਬਹੁਤ ਵੱਧ ਜਾਂਦਾ ਹੈ। ਕਈ ਥਾਵਾਂ 'ਤੇ ਨਹਾਉਣਾ ਸੰਭਵ ਨਹੀਂ ਹੁੰਦਾ, ਨਹਾਉਣਗੇ ਵਾਰ-ਵਾਰ ਬਿਮਾਰ ਪੈ ਜਾਣਗੇ। ਕਈ ਵਾਰ ਕੋਈ ਮਰੀਜ਼ ਹੁੰਦੇ ਆ, ਉਹਨਾਂ ਨੂੰ ਮੁਸ਼ਕਲ ਆਉਂਦੀ ਆ। ਤਾਂ ਕਰਕੇ ਭਾਈ ਜੇ ਆਪਾਂ ਉਹਨਾਂ ਨੂੰ ਕਹੀਏ ਵੀ ਤੂੰ ਦਸ ਪੰਦਰਾਂ ਵਾਰ ਵਾਸ਼ਰੂਮ ਜਾਣਾ ਅਤੇ ਫਿਰ ਤੈਨੂੰ ਨਹਾਉਣਾ ਪਊਗਾ, ਇਹ ਵੀ ਗੱਲ ਠੀਕ ਨਹੀਂ ਕਿ ਸ਼ੂਗਰ ਦੀ ਬਿਮਾਰੀ ਹੁੰਦੀ ਆ, ਵਾਰ-ਵਾਰ ਉਹਨਾਂ ਨੂੰ ਜਾਣਾ ਪੈਂਦਾ ਹੈ। ਤਾਂ ਕਰਕੇ ਭਾਈ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਾਂ ਬਾਣੀ ਨਾਲ ਜੋੜਨਾ ਹੈ। ਜੁੜਨਗੇ ਤਾਂ ਜੇ ਆਪਾਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਜੋੜਾਂਗੇ। ਪਹਿਲਾਂ ਪਹਿਲਾਂ ਬੱਚੇ ਕੰਨੀ ਕਤਰਾਉਂਦੇ ਹੁੰਦੇ ਆ। ਧਰਮ ਜਿਹੜਾ ਕਈ ਵਾਰੀ ਆਪਾਂ ਔਖਾ ਕਰ ਦਿੰਦੇ ਉਹਨਾਂ ਬੱਚਿਆਂ ਵਾਸਤੇ। ਜਟਲ ਬਣਾਉਣ ਦੀ ਕੋਸ਼ਿਸ਼ ਨਾ ਕਰੋ, ਕੱਟੜ ਨਾ ਬਣੋ, ਨਵੀਂ ਪੀੜ੍ਹੀ ਨੂੰ ਜੋੜਨਾ ਕਰੋ ਜੀ। ਉਹਨਾਂ ਨੂੰ ਸਾਹਿਬਜ਼ਾਦਿਆਂ ਦਾ ਇਤਿਹਾਸ ਦੱਸੋ, ਉਹਨਾਂ ਨੂੰ ਦੱਸੋ ਸਫਾਈ ਜ਼ਰੂਰੀ ਆ, ਪਰ ਨਾਲ ਪਾਠ ਵੀ ਜ਼ਰੂਰੀ ਆ, ਨੇਮ ਵੀ ਜ਼ਰੂਰੀ ਆ। ਅਤੇ ਬੱਚਿਆਂ ਨੂੰ ਅਸੀਂ ਪੰਜ ਇਸ਼ਨਾਨਾਂ ਕਰਵਾ ਕੇ, ਦੇਖੋ ਸਵੇਰੇ ਤਾਂ ਆਪਾਂ ਇਸ਼ਨਾਨ ਕਰਨਾ ਹੀ ਆ, ਕਰਨਾ ਵੀ ਚਾਹੀਦਾ, ਕਈ ਸ਼ਾਮੀ ਕਰਦੇ ਆ, ਕਰਨਾ ਚਾਹੀਦਾ, ਪਰ ਜੇ ਦੁਪਹਿਰ ਸਮੇਂ ਇਸ ਤਰ੍ਹਾਂ ਦੀ ਕੋਈ ਵਿੱਧ ਬਣਦੀ ਆ ਸਰੀਰਕ ਕਿਰਿਆ ਦੀ, ਤਾਂ ਪੰਜ ਇਸ਼ਨਾਨਾਂ ਕਰਕੇ ਵੀ ਜਿਹੜੇ ਰੋਗੀ ਲੋਕ ਆ, ਕੋਈ ਵੀ ਹਨ, ਉਹ ਪਾਠ ਕਰ ਸਕਦੇ ਆ, ਉਹ ਜਾਪ ਕਰ ਸਕਦੇ ਆ, ਮਾਲਾ ਤੋਂ ਕਰ ਸਕਦੇ ਆ, ਬੈਠ ਕੇ ਸਿਮਰਨ ਕਰ ਸਕਦੇ ਆ। ਇਹ ਨਾ ਹੋਵੇ ਸਾਡੀ ਕੱਟੜਤਾ ਕਰਕੇ ਬੱਚੇ ਸਾਡੇ ਤੋਂ ਦੂਰ ਚਲੇ ਜਾਣ, ਪਾਠ ਬਾਣੀ ਤੋਂ ਦੂਰ ਚਲੇ ਜਾਣ। ਹੌਲੀ ਹੌਲੀ ਉਹਨਾਂ ਨੂੰ ਜੋੜਨ ਦਾ ਆਪਾਂ ਯਤਨ ਕਰੀਏ। ਜੇ ਕੋਈ ਬੱਚਾ ਚਾਰ ਵਜੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਤੁਹਾਡੇ ਨਾਲ ਜਾਪ ਨਹੀਂ ਕਰ ਸਕਦਾ, ਇਹ ਬਾਣੀ ਨਹੀਂ ਪੜ੍ਹ ਸਕਦਾ, ਜੇ ਉਹ ਦੇਰ ਨਾਲ ਕਰਦਾ ਹੈ ਉਹਨੂੰ ਦੇਰ ਨਾਲ ਕਰਨ ਦਿਓ। ਪਹਿਲਾਂ ਪਹਿਲਾਂ ਆਪੇ ਹੀ ਜਦੋਂ ਉਹਨੂੰ ਰਸ ਆਉਣ ਲੱਗ ਗਿਆ, ਆਪੇ ਉਹਨੇ ਅੰਮ੍ਰਿਤ ਵੇਲੇ ਉੱਠਣ ਲੱਗ ਜਾਣਾ ਹੈ। ਗੱਲ ਜੁੜਨ ਦੀ ਆ, ਤੋੜੋ ਨਾ ਕਿਸੇ ਬੱਚੇ ਨੂੰ ਬਾਣੀ ਦੇ ਨਾਲ। ਅਤੇ Baba Nand Singh Ji Nanaksar Kalera wale, ਤੁਸੀਂ ਸਾਰਿਆਂ ਨੇ ਉਹਨਾਂ ਦਾ ਨਾਮ ਜ਼ਰੂਰ ਸੁਣਿਆ ਹੋਵੇਗਾ। ਅਤੇ ਬਾਬਾ ਜੀ ਦੇ ਬਚਨ ਆ ਜੀ ਬਹੁਤ ਪਿਆਰੇ। ਬਾਬਾ ਜੀ ਕਹਿੰਦੇ ਹੁੰਦੇ ਸੀ, ਭਾਈ ਸਦਾ ਹੀ ਬੰਦੇ ਨੇ ਦੋ ਗੱਲਾਂ ਯਾਦ ਰੱਖਣੀਆਂ, ਹਰ ਕੰਮ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਆ, ਗੁਰੂ ਨਾਨਕ ਸਾਹਿਬ ਜੀ ਆਪ ਸਹਾਈ ਹੋਣਗੇ। ਅਤੇ ਗੁਰੂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਆ ਕਰੋ। ਅਤੇ ਇੱਕ ਗੱਲ ਯਾਦ ਰੱਖਣੀ, ਜੇ ਗੁੱਡੀ ਅੰਬਰੀ ਲਾਉਣੀ ਹੋਵੇ, ਨਿਤਨੇਮ ਦਾ ਪਿੰਨਾ ਡੋਰ ਵੱਡੀ ਚਾਹੀਦੀ ਹੈ। ਜਿਵੇਂ ਆਪਾਂ ਕਹਿੰਦੇ ਗੁੱਡਾ ਚੜ੍ਹਾਉਣਾ, ਹੁਣ ਬਸੰਤ ਪੰਚਮੀ ਆਊਗੀ ਨਾ, ਵੀ ਗੁੱਡਾ ਚੜ੍ਹਾਉਣਾ, ਇਹ ਜਿਹੜਾ ਪਤੰਗ ਚੜ੍ਹਾਉਣਾ ਹੈ, ਇਹ ਗੁੱਡੀ ਚੜ੍ਹਾਉਣੀ ਆ, ਤਾਂ ਕਿੰਨੀ ਦੂਰ ਜਾਊਗੀ? ਜਿੰਨਾ ਪਿੰਨਾ ਵੱਡਾ ਹੋਊਗਾ, ਜਿੰਨੀ ਡੋਰ ਜ਼ਿਆਦਾ ਹੋਊਗੀ। ਤਾਂ ਕਰਕੇ ਜੇ ਤੁਸੀਂ ਆਪਦੀ ਗੁੱਡੀ ਅੰਬਰੀ ਲਾਉਣੀ ਆ, ਨਿਤਨੇਮ ਦਾ ਪਿੰਨਾ ਵੱਡਾ ਚਾਹੀਦਾ।
ਨਿਤਨੇਮ ਜ਼ਿਆਦਾ ਹੋਣਾ ਚਾਹੀਦਾ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਬਾਬਾ ਨੰਦ ਸਿੰਘ ਜੀ ਦੇ ਬਚਨ, ਪਦਾਰਥ ਮਾੜੇ ਨਹੀਂ ਹੁੰਦੇ, ਇਹਨਾਂ ਦੀ ਵਰਤੋਂ ਮਾੜੀ ਹੁੰਦੀ ਹੈ। ਮਾੜੇ ਕੰਮ ਹੀ ਨਰਕਾਂ ਵੱਲ ਲੈ ਜਾਂਦੇ ਆ। ਤੇ ਜੇ ਪਦਾਰਥਾਂ ਦੀ ਵਰਤੋਂ ਚੰਗੇ ਕੰਮਾਂ ਵਿੱਚ ਲਾ ਦਈਏ, ਸੱਚਖੰਡ ਦਾ ਰਸਤਾ ਸਾਫ਼ ਕਰਨ ਵਿੱਚ ਇਹੀ ਪਦਾਰਥ ਪੌੜੀ ਬਣ ਜਾਂਦੇ ਆ, ਮਦਦ ਕਰਦੇ ਆ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।